ਬੇਟਾ, ਤੁਸੀਂ ਆਹ ਜਿਹੜੀ ਜਿੱਤ ਆ ਕਿਸਾਨਾਂ ਦੀ ਹੋਈ, ਕਿਵੇਂ ਦੇਖਦੇ ਹੋ ਤੁਸੀਂ ਇੱਕ ਸਟੂਡੈਂਟ ਹੋਣ ਦੇ ਨਾਤੇ?
ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਉਣੀ ਆ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਜਿੱਤ ਸਾਡੇ ਹਿੱਸੇ ਆਈ ਹੈ, ਜਿਹੜੀ ਸਾਡੇ ਝੋਲੀ ਪਈ ਹੈਗੀ, ਪੰਜਾਬੀਆਂ ਦੀ ਝੋਲੀ ਪਈ ਹੈ, ਅਸਲ ਵਿੱਚ ਇਹ ਸਾਡੇ ਵਜੂਦ ਆ ਜਿਹੜਾ ਸਾਡਾ ਹੋਰ ਵੀ ਪੰਜਾਬੀਆਂ ਨੂੰ, ਪੰਜਾਬੀਆਂ ਦੇ ਬਾਰੇ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ। ਅਸੀਂ ਦੱਸਤਾ ਦੁਨੀਆ ਨੂੰ ਵੀ ਅਸੀਂ ਪੰਜਾਬੀ ਹੁੰਦੇ ਹਾਂ, ਦਿੱਲੀ ਦੀ ਸਾਡੇ ਮੂਹਰੇ ਕੋਈ ਵੀ ਔਕਾਤ ਹੈ ਨਹੀਂ ਗੀ। ਇਹ ਜਿਹੜੀ ਜਿੱਤ ਸਾਡੇ ਅੱਜ ਹਿੱਸੇ ਪਈ ਹੈਗੀ, ਸਾਡੀ ਝੋਲੀ ਦੇ ਵਿੱਚ ਪਈ ਆ, ਇਹ ਨਾਲ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਹੈਗੀਆਂ, ਉਹਨਾਂ ਦਾ ਭਵਿੱਖ ਆ, ਜਿਹੜੀ ਉਹਨਾਂ ਦੀ ਹੋਂਦ ਆ, ਉਹਦੇ 'ਤੇ ਸਰਕਾਰ ਨੇ ਹੱਥ ਪਾਇਆ ਸੀ ਅਤੇ ਅੱਜ ਅਸੀਂ ਉਹ ਹੋਂਦ ਬਚਾ ਲਈ ਆ।
ਤੁਹਾਨੂੰ ਇੱਕ ਸਟੂਡੈਂਟ ਹੋਣ ਦੇ ਨਾਤੇ ਇਸ ਸੰਘਰਸ਼ ਤੋਂ, ਇਹੋ ਜਿਹੇ ਸੰਘਰਸ਼ਾਂ 'ਚ ਜਦੋਂ ਜਿੱਤ ਹੁੰਦੀ ਹੈ ਤੇ ਤੁਹਾਨੂੰ ਕੀ ਪ੍ਰੇਰਨਾ ਮਿਲੀ ਹੈ?
ਮੈਨੂੰ ਇਸ ਸੰਘਰਸ਼ ਤੋਂ ਪ੍ਰੇਰਨਾ ਮਿਲੀ ਹੈ ਵੀ ਜੇ ਅਸੀਂ ਏਕੇ ਦੇ ਵਿੱਚ ਰਹਿੰਦੇ ਹਾਂ, ਜੇ ਅਸੀਂ ਏਕਤਾ ਦਿਖਾਉਂਦੇ ਹਾਂ, ਤਾਂ ਜਿਹੜੀਆਂ ਵੱਡੀਆਂ ਤੋਂ ਵੱਡੀਆਂ ਸਰਕਾਰਾਂ ਏ, ਜਿਹੜੇ ਗਰੂਰੀ ਹਾਕਮ ਆ, ਜਿਨ੍ਹਾਂ ਨੂੰ ਐਂ ਹੁੰਦਾ ਹੈਗਾ ਵੀ ਅਸੀਂ ਤਾਂ ਪਿੱਛੇ ਹਟਣਾ ਹੀ ਨਹੀਂ, ਜਿਹੜੇ ਕਹਿੰਦੇ ਸੀ ਅਸੀਂ ਝੁਕਣਾ ਨਹੀਂ, ਉਹਨਾਂ ਨੂੰ ਵੀ ਝੁਕਾਇਆ ਜਾ ਸਕਦਾ ਏ। ਲੋਕਾਂ ਦੀ ਜਿਹੜੀ ਤਾਕਤ ਆ, ਉਹ ਬਹੁਤ ਕੁਝ ਕਰ ਸਕਦੀ।
ਤੁਸੀਂ ਇਸ ਸੰਘਰਸ਼ ਨੂੰ, ਜਿਹੜਾ ਕਿਸਾਨੀ ਅੰਦੋਲਨ 380 ਦਿਨ ਦਿੱਲੀ ਦੇ ਬਰੂਹਾਂ 'ਤੇ ਚੱਲਿਆ, ਇੱਕ ਛੋਟੀ ਉਮਰ ਦੇ ਹੋਣ ਦੇ ਨਾਂ 'ਤੇ, ਸਟੂਡੈਂਟ ਹੋਣ ਦੇ ਨਾਂ 'ਤੇ ਤੁਸੀਂ ਕਿਵੇਂ ਦੇਖਦੇ ਹੋ? ਤੁਹਾਡਾ ਕੀ ਨਜ਼ਰੀਆ ਸੀਗਾ, ਇਹ ਸੰਘਰਸ਼ ਕਿੱਥੋਂ ਤੱਕ ਜਾਵੇਗਾ ਜਾਂ ਪੰਜਾਬ ਨੂੰ ਜਾਂ ਦੇਸ਼ ਨੂੰ ਕਿਹੜੀਆਂ ਲੀਹਾਂ 'ਤੇ ਲੈ ਕੇ ਜਾਵੇ?
ਅਸਲ ਦੇ ਵਿੱਚ ਜਿਵੇਂ ਪੰਜਾਬੀਆਂ ਦਾ ਇਤਿਹਾਸ ਆ, ਮਤਲਬ ਕਿ ਪੰਜਾਬੀ ਕਦੇ ਵੀ ਪਿੱਛੇ ਨਹੀਂ ਹਟੇ। ਸਾਡੇ ਤਾਂ ਪੁਰਖਿਆਂ ਦਾ ਇਤਿਹਾਸ ਆ। ਅਸੀਂ ਤਾਂ ਜਿਹੜਾ ਦਿੱਲੀ ਦਾ ਤਖਤ ਹੈਗਾ, ਇਹ ਦਿੱਲੀਓਂ ਘੜੀਸ ਕੇ ਅੰਮ੍ਰਿਤਸਰ ਲੈ ਕੇ ਆਂਦਾ ਸੀ। ਮੈਨੂੰ ਸ਼ੁਰੂ ਤੋਂ ਹੀ ਇਹ ਯਕੀਨ ਸੀਗਾ ਵੀ ਅਸੀਂ ਜਿਹੜਾ ਇਹ ਸੰਘਰਸ਼ ਆ, ਇਹ ਜਿੱਤ ਜਾਂਗੇ। ਜਿਹੜਾ ਸਾਡਾ ਗਰੂਰੀ ਹਾਕਮ ਆ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈਗਾ, ਜਿਹੜਾ ਕਹਿੰਦੇ ਸੀ ਕਦੇ ਝੁਕਿਆ ਨਹੀਂ, ਅਸੀਂ ਉਹਨੂੰ ਝੁਕਾਉਣ ਦੇ ਵਿੱਚ ਜਿਹੜੇ ਆ ਕਾਮਯਾਬ ਹੋ ਜਾਂਗੇ ਅਤੇ ਜਿਹੜੀ ਜਿੱਤ ਆ, ਉਹ ਪੰਜਾਬ ਦੇ ਝੋਲੀ ਪਊਗੀ। ਇਹ ਗੱਲ ਤਾਂ ਅਸੀਂ 26 ਨੂੰ ਹੀ ਕਹਿ ਕੇ ਤੁਰੇ ਸੀ ਵੀ ਜਿੱਤ ਤਾਂ ਸਾਡੀ ਪੱਕੀ ਆ, ਬਸ ਐਲਾਨ ਹੋਣਾ ਬਾਕੀ ਆ।
ਇਹ ਮੀਡੀਆ ਦੇ ਸਫਾ 'ਚ ਹਿੱਸੇ 'ਚ ਕਿ ਇਹ ਗੱਲਾਂ ਆਮ ਚੱਲਦੀਆਂ ਸੀ, ਜੋ ਕਿ ਕੇਂਦਰ ਦੀ ਸੈਂਟਰ ਸਰਕਾਰ ਹੈਗੀ ਹੈ, ਉਸ ਦਾ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਦੇਸ਼ ਦੇ, ਉਹ ਜੋ ਇੱਕ ਵਾਰੀ ਫੈਸਲਾ ਲੈ ਲੈਂਦੇ ਆ, ਉਹ ਉਸ ਫੈਸਲੇ ਤੋਂ ਵਾਪਸ ਨਹੀਂ ਹੁੰਦੇ। ਇਹ ਇੱਕ ਖਬਰਾਂ ਮਤਲਬ ਮੀਡੀਆ ਦੇ ਹਿੱਸੇ 'ਚ ਚੱਲ ਰਿਹਾ ਸੀ ਅਤੇ ਆਖਰ ਨੂੰ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ, ਅਤੇ ਤੁਸੀਂ ਕਿਵੇਂ ਦੇਖਦੇ ਹੋ?
ਅਸਲ ਦੇ ਵਿੱਚ ਗੱਲ ਪਤਾ ਇਹ ਆ ਵੀ ਜਿਹੜਾ ਮੋਦੀ ਆ, ਉਹਦਾ 7 ਸਾਲਾਂ ਦਾ ਹੈਗਾ ਪਿਛਲਾ ਵੀ, ਉਹ ਕਦੇ ਝੁਕਿਆ ਨਹੀਂ, ਪਰ ਸਾਡਾ 550 ਸਾਲ ਦਾ ਇਤਿਹਾਸ ਆ ਵੀ ਜਿਹੜੇ ਸਿੱਖ ਆ, ਜਿਹੜੇ ਪੰਜਾਬੀ ਹੈਗੇ, ਉਹ ਅੜੀਆਂ ਭੰਨਣ ਦੇ ਵਿੱਚ ਮੂਹਰੇ ਹੁੰਦੇ ਆ। ਸਾਡੇ ਬਾਬੇ ਨਾਨਕ ਨੇ ਤਾਂ 500 ਸਾਲ ਪਹਿਲਾਂ ਜਦੋਂ ਡਿਕਟੇਟਰਸ਼ਿਪ ਸੀਗੀ, ਉਦੋਂ ਬਾਬਰ ਨੂੰ ਜਾਬਰ ਕਹਿ ਕੇ ਵੰਗਾਰਿਆ ਸੀ। ਹੁਣ ਤਾਂ ਫਿਰ ਡੈਮੋਕ੍ਰੇਸੀ ਆ, ਹੁਣ ਅਸੀਂ ਕਿਵੇਂ ਪਿੱਛੇ ਹਟ ਜਾਂਦੇ।
ਹੁਣ ਕੋਈ ਯੂਥ ਨੂੰ ਸੁਨੇਹਾ, ਮੈਸੇਜ?
ਅਸਲ ਦੇ ਵਿੱਚ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਜਿਹੜੀ ਸਾਡੀ ਇਹ ਜਿਹੜੀ ਅੱਜ ਦੀ ਲੜਾਈ ਹੈਗੀ, ਇਹ ਹੁਣ ਖਤਮ ਨਹੀਂ ਹੋਈ, ਇਹ ਸ਼ੁਰੂ ਹੋਈ ਆ। ਆਹ ਜਿਹੜੀ ਜਿੱਤ ਆ, ਇਹਦੇ ਤੋਂ ਅਸੀਂ ਸ਼ੁਰੂਆਤ ਕੀਤੀ ਆ। ਹੋਰ ਵੀ ਸਾਡੇ ਕਿੰਨੇ ਮਸਲੇ ਆ ਪੰਜਾਬ ਦੇ। ਪਾਣੀ ਦਾ ਮਸਲਾ ਹੈ, ਜਿਹੜਾ ਪੰਜਾਬ ਦਾ ਪਾਣੀ ਆ, ਉਹ ਦਿਨੋਂ ਦਿਨ ਡਾਊਨ ਜਾ ਰਿਹਾ ਹੈ। ਅਸੀਂ ਝੋਨੇ ਦੇ ਵਿੱਚ ਬਦਲਾਅ ਦੀ ਗੱਲ ਕਰਨੀ ਹੈਗੀ। ਸਾਡੇ 14 14, 15 15 ਸਾਲਾਂ ਦੇ ਜਵਾਕ ਆ ਜਿਹੜੇ ਨਸ਼ੇ ਦੀ ਭੇਟ ਚੜ੍ਹੀ ਜਾਂਦੇ ਆ।
ਅਸੀਂ ਇਹ ਗੱਲ ਕਰਨੀ ਹੈਗੀ, ਜਿਹੜੇ ਪੜ੍ਹ ਲਿਖ ਕੇ ਜਿਹੜੇ ਨੌਜਵਾਨ ਆਗੇ ਧੱਕੇ ਖਾਂਦੇ ਫਿਰਦੇ, ਉਹਨਾਂ ਦੀਆਂ ਗੁੱਤਾਂ ਪੱਟੀਆਂ ਜਾ ਰਹੀਆਂ। ਕਿੰਨੇ ਮਸਲੇ ਆ ਪੰਜਾਬ ਦੇ ਜਿਨ੍ਹਾਂ 'ਤੇ ਅੱਜ ਸਾਨੂੰ ਗੱਲ ਕਰਨ ਦੀ ਲੋੜ ਆ, ਜਿਨ੍ਹਾਂ 'ਤੇ ਅੱਜ ਸਾਨੂੰ ਬੋਲਣ ਦੀ ਲੋੜ ਆ। ਸੋ ਅੱਜ ਜੇ ਇਹ ਜਿਹੜੀ ਜਿੱਤ ਹੋਈ ਆ, ਇਹ ਤੋਂ ਬਾਅਦ ਵਿੱਚ ਹੁਣ ਸਾਡੇ ਦੇ ਵਿੱਚ ਜਿਹੜੀ ਹਿੰਮਤ ਆਊਗੀ ਇਹਨਾਂ ਸਾਰੇ ਮਸਲਿਆਂ ਨੂੰ ਸੁਲਝਾਉਣ ਦੀ। ਹੁਣ ਅਸੀਂ ਪੰਜਾਬ ਦੀ ਲੜਾਈ ਆ ਜਿਹੜੀ, ਪੰਜਾਬ ਨੂੰ ਖੁਸ਼ਹਾਲ ਕਰਨ ਦੀ ਲੜਾਈ ਆ, ਉਹ ਅੱਗੇ ਤੋਂ ਵੀ ਵੱਧ ਸੁਚਾਰੂ ਢੰਗ ਦੇ ਨਾਲ ਨਿਭਾਉਣੀ ਹੈ।
ਇਸ ਤੋਂ ਪਹਿਲਾਂ ਜਿਹੜੀਆਂ ਯੂਨੀਅਨਾਂ ਹੁੰਦੀਆਂ ਸੀ ਪੰਜਾਬ ਦੀਆਂ 32 ਯੂਨੀਅਨਾਂ ਅਲੱਗ-ਅਲੱਗ ਪਲੇਟਫਾਰਮਾਂ ਦਿੰਦੀਆਂ ਸੀ, ਆਪਣੇ ਏਜੰਡੇ ਦਿੱਤੀਆਂ ਸੀ। ਇਸ ਵਾਰ ਪਹਿਲੀ ਵਾਰ ਹੋਇਆ ਜਿਹੜਾ ਕਿਸਾਨੀ ਅੰਦੋਲਨ ਦਿੱਲੀ ਦੀਆਂ ਬਰੂਹਾਂ 'ਤੇ ਚੱਲਿਆ ਵੀ ਯੂਨੀਅਨਾਂ ਇਕਮੁੱਠ ਹੋ ਕੇ ਲੜੀਆਂ ਅਤੇ ਏਕੇ 'ਚ ਜਿੱਤ ਹੋਈ, ਅਤੇ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸਲ ਦੇ ਵਿੱਚ ਜਿਹੜਾ ਇਹ ਸੰਘਰਸ਼ ਆ, ਇਹ ਏਕੇ ਤੋਂ ਬਿਨਾਂ ਤਾਂ ਜਿੱਤਿਆ ਹੀ ਨਹੀਂ ਜਾਣਾ ਸੀ। ਆਪਾਂ ਸਾਰੇ ਜਾਣਦੇ ਹਾਂ BJP ਸਰਕਾਰ ਨੇ ਬਹੁਤ ਹੱਥਕੰਡੇ ਅਪਣਾਏ ਹੈਗੇ, ਅੰਦੋਲਨ ਜੀਵੀ ਵੀ ਕਿਹਾ, ਪਰਜੀਵੀ ਵੀ ਕਿਹਾ, ਅੱਤਵਾਦੀ ਵੀ ਕਿਹਾ, ਖਾਲਿਸਤਾਨੀ ਵੀ ਕਿਹਾ। ਆਪਾਂ ਦੇਖਦੇ ਹਾਂ ਵੀ ਅੰਦੋਲਨ ਦੀ ਹੋਈ ਖਬਰ ਆ ਗਈ, ਥੋੜ੍ਹਾ ਬਾਹਲਾ ਟਾਈਮ ਹੁਣ ਪਿੱਛੇ ਜਿਹੇ ਦੀ ਹੋਈ ਹੈਗੀ, ਅਤੇ ਉਹ ਕਹਿੰਦੇ ਵੀ ਇੱਕ ਨੌਜਵਾਨ ਸੀਗਾ, ਫੌਜੀ ਸੀ, ਉਹ ਬਾਰਡਰ 'ਤੇ ਸ਼ਹੀਦ ਹੋਇਆ ਸੀ ਅਤੇ ਉਹ ਜਿਹੜੇ ਫੌਜੀ ਸੀ ਉਹਨੂੰ ਉਹਦੇ ਪਿਓ ਨੂੰ ਜਿਹੜੀ ਬਾਰਡਰ 'ਤੇ ਸ਼ਹੀਦ ਹੋਣ ਦੀ ਖਬਰ ਆ ਗਈ ਫੌਜੀ ਦੀ, ਉਹ ਦਿੱਲੀ ਸੰਘਰਸ਼ ਦੇ ਵਿੱਚ ਮਿਲੀ ਸੀਗੀ। ਅਤੇ BJP ਸਰਕਾਰ ਆ ਜਿਹੜੀ ਇਹੋ ਜਿਹੇ ਲੋਕਾਂ ਨੂੰ ਆ ਜਿਹੜਾ ਉਹ ਅੱਤਵਾਦੀ ਦੱਸਦੀ ਸੀਗੀ। ਏਕੇ ਤੋਂ ਬਿਨਾਂ ਇਹ ਜਿੱਤ ਹੋ ਹੀ ਨਹੀਂ ਸਕਦੀ ਸੀ। ਅਸਲ ਦੇ ਵਿੱਚ ਇਹ ਲੋਕਾਂ ਦਾ ਏਕਾ ਹੀ ਆ ਜਿਹਨੇ ਅੱਜ ਇਹ ਖੁਸ਼ੀਆਂ ਭਰਾ ਦਿਨ ਲੈ ਕੇ ਆਂਦਾ ਹੈਗਾ, ਕਿਸਾਨਾਂ ਦੀ ਜਿੱਤ ਹੋਈ ਆ।
ਇਹ ਜਿੱਤ ਨੂੰ ਤੁਸੀਂ ਕਿਸ ਦੀ ਜਿੱਤ ਮੰਨਦੇ ਹੋ? ਇੰਟਰਨੈਸ਼ਨਲ ਦਬਾਅ ਵੀ ਪਿਆ, ਕਿਸਾਨਾਂ ਦੀ ਜਿੱਤ ਕਿ ਕਿਸ ਦੀ ਜਿੱਤ, ਸਿਹਰਾ ਕਿਸ ਦੇ ਸਿਰ ਦਿੰਦੇ ਹੋ?
ਅਸਲ ਦੇ ਵਿੱਚ ਮੈਂ ਇਸ ਜਿੱਤ ਦਾ ਸਿਹਰਾ ਇਹ ਪੰਜਾਬੀਆਂ ਦੇ ਸਿਰ 'ਤੇ ਦਿੰਦੀ ਹਾਂ। ਊਂ ਤਾਂ ਪੂਰੇ ਭਾਰਤ ਦੇ ਕਿਸਾਨਾਂ ਦਾ ਯੋਗਦਾਨ ਸੀ, ਪਰ ਜੇਕਰ ਦੇਖਿਆ ਜਾਵੇ ਇਹ ਜਿਹੜਾ ਸੰਘਰਸ਼ ਸੀ ਉਹ ਸ਼ੁਰੂ ਕੀਤਾ ਸੀ ਉਹ ਪੰਜਾਬੀਆਂ ਨੇ ਕੀਤਾ ਸੀ। ਜੇ ਕਿਤੇ ਆਪਾਂ ਇਹ ਸੰਘਰਸ਼ ਹਾਰ ਜਾਂਦੇ ਤਾਂ ਪੰਜਾਬ ਨੇ ਬਹੁਤ ਸਾਲ ਪਿੱਛੇ ਚਲਿਆ ਜਾਣਾ ਸੀ, ਪੰਜਾਬ ਦੇ ਲੋਕਾਂ ਦੇ ਵਿੱਚ ਹੌਸਲਾ ਨਹੀਂ ਆਉਣਾ ਸੀ ਅੱਗੇ ਤੋਂ ਖੜ੍ਹੇ ਹੋਣ ਦਾ, ਲੜਨ ਦਾ। ਪਰ ਇਸ ਜਿੱਤ ਦੇ ਨਾਲ ਜਿਹੜੇ ਪੰਜਾਬੀ ਹੈਗੇ ਹੁਣ ਹੋਰ ਵੀ ਵਧੀਆ ਢੰਗ ਨਾਲ ਉੱਠਣਗੇ ਆਪਦੀ ਲੜਾਈ ਲਈ, ਆਪਦੇ ਹੱਕਾਂ ਲਈ ਲੜਨ ਦੇ ਲਈ। ਮਤਲਬ ਕਿ ਵੀ ਕਰੋਨਾ ਦੇ ਵਿੱਚ ਉਦੋਂ ਸਾਰਾ ਦੇਸ਼ ਜਦੋਂ ਘਰਾਂ 'ਚ ਬੰਦ ਸੀ, ਉਦੋਂ ਪੰਜਾਬ ਦੇ ਲੋਕਾਂ ਨੇ ਇਹ ਸੰਘਰਸ਼ ਸ਼ੁਰੂ ਕੀਤਾ ਸੀਗਾ, ਪੰਜਾਬ ਦੇ ਲੋਕ ਘਰਾਂ ਤੋਂ ਬਾਹਰ ਆਏ ਸੀ। ਤਾਂ ਇਹ ਜਿਹੜੀ ਜਿੱਤ ਹੈ ਇਹ ਮੁੱਖ ਪੰਜਾਬੀਆਂ ਦੇ ਹਿੱਸੇ ਜਾਂਦੀ ਹੈ।
ਅੱਜ ਫਿਰ ਤੁਸੀਂ ਇੱਥੇ ਨਗਰ 'ਚ ਤੁਹਾਡੇ ਜੇ ਸਨਮਾਨ ਸਮਾਰੋਹ ਰੱਖਿਆ ਹੈਗਾ, ਕਿੰਨੇ ਕੁ ਖੁਸ਼ ਹੋ ਤੁਹਾਡੇ ਨਗਰ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਤੁਸੀਂ ਕਿਉਂਕਿ ਸੰਘਰਸ਼ ਦਾ ਹਿੱਸਾ ਰਹੇ ਹੋ?
ਹਾਂਜੀ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਵੈਸੇ ਤਾਂ ਜਿਹੜਾ ਮੇਰਾ ਯੋਗਦਾਨ ਸੀ ਉਹ ਆਟੇ ਦੇ ਵਿੱਚ ਲੂਣ ਬਰਾਬਰ ਹੀ ਸੀ, ਪਰ ਫਿਰ ਵੀ ਅੱਜ ਮੈਨੂੰ ਨਿਮਾਣੀ ਜਿਹੀ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਗਿਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹਾਂਜੀ, ਜੋ ਕਿਸਾਨੀ ਸੰਘਰਸ਼, ਕਿਸਾਨਾਂ ਦੀ ਜਿੱਤ ਹੋਈ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ? ਤੇ ਕਾਫੀ ਲੰਮਾ ਚਿਰ ਇਹ ਸੰਘਰਸ਼ ਚੱਲਿਆ, ਤਕਰੀਬਨ 380 ਦਿਨ ਸੰਘਰਸ਼ ਚੱਲਿਆ, ਆਖਰ ਨੂੰ ਸੈਂਟਰ ਦੀ ਸਰਕਾਰ ਨੇ ਕਿਸਾਨਾਂ ਅੱਗੇ ਗੋਡੇ ਟੇਕ ਦਿੱਤੇ, ਤੇ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਇਸੇ ਖੁਸ਼ੀ 'ਚ ਅੱਜ ਗੁਰਦੁਆਰਾ ਸਾਹਿਬ ਇਕੱਠੇ ਹੋਏ ਹਾਂ। ਜਿੰਨੇ ਨੌਜਵਾਨ ਜੋ ਸਾਡੇ ਪਿੰਡ ਦੇ ਬਜ਼ੁਰਗ, ਜੋ ਬੀਬੀਆਂ, ਜੋ ਲੜਕੀਆਂ ਜੋ ਇਸ ਦਿੱਲੀ ਮੋਰਚੇ ਗਈਆਂ, ਅਸੀਂ ਉਹਨਾਂ ਦਾ ਸਨਮਾਨ ਕੀਤਾ ਅੱਜ ਉਹਨਾਂ ਦਾ। ਇਸੇ ਖੁਸ਼ੀ 'ਚ ਅਸੀਂ ਗੁਰਦੁਆਰਾ ਸਾਹਿਬ ਅਰਦਾਸ ਵੀ ਕਰਾਈ, ਸਭ ਕਰਾਇਆ। ਅਤੇ ਜੋ ਸਾਡੇ ਨਾਲ ਮੋਦੀ ਨੇ ਬਹੁਤ ਧੱਕਾ ਕੀਤਾ ਸੀਗਾ, ਸਵਾ ਸਾਲ ਸਾਡਾ 700-800 ਕਿਸਾਨ ਸ਼ਹੀਦ ਹੋ ਗਿਆ। ਦੋ ਤਿੰਨ ਕਿਸਾਨ ਤਾਂ ਕੱਲ੍ਹ ਵਿਚਾਰੇ ਸ਼ਹੀਦ ਸਵਰਗਵਾਸ ਐਕਸੀਡੈਂਟ ਹੋ ਗਏ। 4-5 ਲੇਡੀ ਬੁੜੀਆਂ ਵਿਚਾਰੀਆਂ ਜੋ ਐਕਸੀਡੈਂਟਾਂ ਮਰ ਗਈਆਂ, ਚਾਰ ਪੰਜ ਲਖੀਰਪੁਰੇ ਮਾਰਤੇ ਇਹਨਾਂ ਨੇ। ਸਾਡੇ ਬਹੁਤ ਧੱਕਾ ਕੀਤਾ ਕਿਸਾਨਾਂ ਨਾਲ। ਪਹਿਲਾਂ ਵੀ ਸਾਡਾ 84 ਬਹੁਤ ਧੱਕਾ ਕੀਤਾ ਸੀ ਇਹਨਾਂ ਨੇ, ਦਿੱਲੀ ਸਰਕਾਰ ਨੇ। ਹੁਣ ਵੀ ਸਾਡਾ ਦਿੱਲੀ ਸਰਕਾਰ ਨੇ ਬਹੁਤ ਧੱਕਾ ਕੀਤਾ, ਪਰ ਸਾਡਾ ਕਿਸਾਨਾਂ ਦਾ ਏਕਾ ਕਰਕੇ, ਸਾਡਾ ਪੰਜਾਬ ਦੇ ਲੋਕਾਂ ਦਾ ਜੋ ਸਾਡਾ ਹਰਿਆਣੇ ਰਲ ਗਏ, ਯੂਪੀ ਰਲ ਗਏ, ਸਾਰੇ ਰਲ ਕਿਸਾਨ ਇਕੱਠੇ ਹੋ ਕੇ ਮੋਰਚਾ ਮਾਰਿਆ ਸੀ। ਇੱਕ ਸਾਲ, ਘੱਟੋ ਘੱਟ ਸਵਾ ਸਾਲ, ਗਰਮੀਆਂ 'ਚ, ਸਰਦੀਆਂ 'ਚ ਬਹੁਤ ਦੁੱਖ ਤਕਲੀਫ ਝੱਲੇ ਲੋਕਾਂ ਨੇ, ਕਿਸਾਨਾਂ ਨੇ, ਅਤੇ ਫਿਰ ਜਾ ਕੇ ਮੋਰਚਾ ਫਤਿਹ ਕੀਤਾ। ਅਸੀਂ ਅੱਗੇ ਵਾਸਤੇ ਵੀ ਸਾਰੇ ਕਿਸਾਨਾਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇਕੱਠੇ ਹੋ ਕੇ ਰਹੀਏ ਆਪਾਂ। ਸਰਕਾਰਾਂ ਫਿਰ ਵੀ ਤੰਗ ਕਰਨਗੀਆਂ, ਇਕੱਲੇ ਅੱਜ ਨਹੀਂ ਤੰਗ ਕੀਤੀਆਂ, ਫਿਰ ਵੀ ਤੰਗ ਕਰਨਗੀਆਂ, ਕੱਲ੍ਹ ਨੂੰ ਹੋਰ ਸਰਕਾਰਾਂ ਵੀ ਤੰਗ ਕਰ ਸਕਦੀਆਂ। ਅਤੇ ਅਸੀਂ ਇਹਨਾਂ ਲੋਕ, ਸਾਡੇ ਪਿੰਡ ਦੇ ਲੋਕਾਂ ਬਹੁਤ ਧੰਨਵਾਦੀ ਜਿਨ੍ਹਾਂ ਨੇ ਅਸੀਂ ਟਰੈਕਟਰ 6-6 ਮਹੀਨੇ, ਸਾਲ ਸਾਲ ਟਰੈਕਟਰ ਭੰਨੇ, ਗੱਡੀਆਂ ਭੰਨੀਆਂ। ਸਾਡੇ ਇੱਕ ਨੌਜਵਾਨ ਦੇ ਬੰਬ ਵੀ ਵੱਜਿਆ, ਜੋ 26 ਜਨਵਰੀ ਦੇ ਬੰਬ ਵੱਜਿਆ, ਉਹਦੇ ਫੱਟੜ ਹੋ ਗਿਆ ਸਾਡੇ। ਇਸ ਤਰ੍ਹਾਂ ਸਾਡੇ ਪਿੰਡ ਦੇ ਨੌਜਵਾਨਾਂ ਨੇ, ਪੰਜਾਬ ਦੇ ਨੌਜਵਾਨ ਬਹੁਤ ਕੁਰਬਾਨੀਆਂ ਕੀਤੀਆਂ, ਬਹੁਤ ਸ਼ਹੀਦੀਆਂ ਦਿੱਤੀਆਂ। ਅਤੇ ਅਸੀਂ ਇਸੇ ਤਰ੍ਹਾਂ ਕਹਿੰਦੇ ਦੁਬਾਰਾ ਫਿਰ ਸਾਰੇ ਪੰਜਾਬ ਦੇ ਕਿਸਾਨਾਂ ਨੂੰ, ਪਿੰਡ ਦੇ ਕਿਸਾਨਾਂ ਨੂੰ, ਸਾਰੇ ਇੰਡੀਆ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਆਪਾਂ ਰਲ ਕੇ ਰਹੀਏ ਅਤੇ ਅੱਗੇ ਵਾਸਤੇ ਮੋਰਚਾ ਰਲ ਕੇ ਮੋਰਚਾ ਮਾਰੀਏ ਅਤੇ ਅੱਗੇ ਵਾਸਤੇ ਆਪਾਂ ਨੂੰ ਕੋਈ ਹੋਰ ਵੀ ਸਰਕਾਰ ਤੰਗ ਨਾ ਕਰੇ।
ਜੋ ਸਰਕਾਰ ਨੇ ਜੋ ਕਾਲੇ ਕਾਨੂੰਨ ਥੋਪੇ ਸੀਗੇ ਆਪਣੇ ਕਿਸਾਨਾਂ ਦੇ ਉੱਤੇ, ਉਹ ਬਹੁਤ ਹੀ ਗਲਤ ਤਰੀਕੇ ਦੇ ਨਾਲ ਸੀਗੇ, ਆਪਾਂ ਨੂੰ ਜਮਾਂ ਮਾਰੂ ਸੀਗੇ ਉਹ ਵੀ ਕਦੇ ਵਾਸਤੇ ਗਰੀਬ ਮਜ਼ਦੂਰ ਸਭ ਵਾਸਤੇ ਸੀਗੇ। ਪਰ ਠੀਕ ਹੈ, ਕਿਸਾਨ ਯੂਨੀਅਨ ਨੇ ਬਹੁਤ ਤਗੜਾ ਮੁੱਦਾ ਚੁੱਕਿਆ, ਜੋ ਕਿ ਪਿੰਡਾਂ ਦੇ ਵਿੱਚ ਪ੍ਰਚਾਰ ਕਰੇ, 2 ਮਹੀਨੇ ਪਹਿਲਾਂ ਟੂਲ ਪਲਾਜ਼ੇ ਬੰਦ ਕਰੇ, ਪੰਪ ਬੰਦ ਕਰੇ। ਉਸ ਤੋਂ ਬਾਅਦ ਦਿੱਲੀ ਨੂੰ ਆਪਾਂ ਘੇਰਿਆ ਜਾ ਕੇ, ਸਾਰੀਆਂ ਸਟੇਟਾਂ, ਪਹਿਲਾਂ ਪੰਜਾਬ ਗਿਆ ਅਤੇ ਉਸ ਤੋਂ ਬਾਅਦ ਆਪਣੇ ਮਗਰ ਹਰਿਆਣਾ ਉੱਠਿਆ, ਗੁਜਰਾਤ ਉੱਠੀ, ਸਾਰੀਆਂ ਸਟੇਟਾਂ ਉੱਠੀਆਂ। ਪਰ ਅਸੀਂ ਧੰਨਵਾਦ ਕਰਦੇ ਹਾਂ ਨਗਰ ਦਾ, ਜਿਹੜਾ ਆਪਣਾ ਨਗਰ ਵੀ ਉੱਥੇ ਗਿਆ, ਵਿੱਚ ਯੋਗਦਾਨ ਦਿੱਤਾ ਆਪਾਂ ਜਾ ਕੇ। ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਦਾ ਉੱਥੇ ਗਏ ਆ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਅਤੇ ਠੀਕ ਆ ਵੀ ਆਪਾਂ ਮੋਰਚਾ ਜਿੱਤ ਲਿਆ। ਹੁਣ ਜਿਹੜਾ ਇਹ ਮੋਰਚਾ ਜਿੱਤਿਆ, ਅੱਗੇ ਵਾਸਤੇ ਵੀ ਕੋਈ ਸਰਕਾਰਾਂ ਇਹ ਨਾ ਕਰਨਗੀਆਂ ਵੀ ਅਸੀਂ ਇਹ ਬਿਨਾਂ ਗੱਲ ਤੋਂ ਆਪਣੇ ਕਾਲੇ ਕਾਨੂੰਨ ਨਹੀਂ ਕੋਈ ਲਾਉਂਦੀਆਂ। ਆਹ ਮੋਰਚਾ ਬਹੁਤ ਜਿੱਤਿਆ ਗਿਆ ਆਪਣਾ, ਬਹੁਤ ਠੀਕ ਆ। ਧੰਨਵਾਦ ਆ ਪਿੰਡ ਦਾ ਕਰਦੇ ਆ, ਨਗਰ ਦਾ, ਸਭ ਦਾ ਧੰਨਵਾਦ ਆ।
ਅਸੀਂ ਨਗਰ ਨੂੰ ਜੋ ਦਿੱਲੀ ਮੋਰਚੇ ਤੇ ਸੰਗਤ ਗਈ ਸੀ, ਜੋ ਬਹੁਤ ਤਗੜਾ ਇਹ ਸੰਘਰਸ਼ ਲੜਿਆ, 2 ਸਾਲ, ਸਾਲ 184 ਦਿਨ ਲੜਿਆ। ਪਰ ਇਸ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਿਆਂ ਨੇ ਪਿੱਛਾ ਨਹੀਂ ਛੱਡਿਆ, ਮਗਰ ਜਾਂਦੇ ਰਹੇ ਵੱਧ ਤੋਂ ਵੱਧ। ਹੁਣ ਜੋ ਸਾਡੀ ਸੰਗਤ ਆਈ, ਅਸੀਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਹਾਂ। ਅਰਦਾਸ ਬੇਨਤੀ ਕੀਤੀ ਹੈ, ਸਾਰਿਆਂ ਨੂੰ ਸਰੋਪੇ ਪਾ ਕੇ ਸਨਮਾਨਿਤ ਕਰਿਆ ਪੰਚਾਇਤ ਨੂੰ, ਨਗਰ ਨੂੰ, ਸਾਰਿਆਂ ਨੂੰ, ਸਾਰੀਆਂ ਹੀ ਕਮੇਟੀਆਂ ਇਕੱਠੇ ਹੋ ਕੇ। ਅੱਗੇ ਤੋਂ ਵੀ ਜੋ ਕੋਈ ਇਹੋ ਜਿਹਾ ਸੰਘਰਸ਼ ਸ਼ੁਰੂ ਹੋਊਗਾ ਤਾਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਸਾਰਾ ਹੀ ਨਗਰ ਇਕਜੁੱਟ ਰਹਿ ਕੇ ਇਕੱਠੇ ਹੋ ਕੇ ਮਦਦ ਕਰਨਗੇ ਵੱਧ ਤੋਂ ਵੱਧ। ਗਰੀਬ ਅਮੀਰ ਸਾਰੇ ਇਕੱਠੇ ਸੀ, ਇਸੇ ਕਰਕੇ ਸੰਘਰਸ਼ ਆਪਾਂ ਜਿੱਤ ਲਿਆ। ਤੇ ਸਾਰਿਆਂ 'ਤੇ ਹੀ ਕਾਨੂੰਨ ਲਾਗੂ, ਇਹ ਨਾ ਕਵੇ ਵੀ ਆਪਾਂ ਖੇਤੀ ਆ ਵੀ ਇਕੱਲੇ ਕਿਸਾਨ 'ਤੇ ਹੀ ਆ, ਮਜ਼ਦੂਰ ਸਾਰੇ ਜਿੰਨੇ ਵੀ ਆਪਾਂ ਇਹਦੇ ਵਿੱਚ ਆਉਂਦੇ ਆ, ਸਾਰੀ ਖੇਤੀ ਤੋਂ ਚੱਲਣਾ ਸਾਰਾ ਧੁਰਾ ਇਹ।
ਤੇ ਅੱਗੇ ਤੋਂ ਵੀ ਅਸੀਂ ਇਹ ਲੋਕਾਂ ਨੂੰ ਇਹ ਕਹਿੰਦੇ ਆ ਵੀ ਆਪਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਕੰਮ 'ਚ ਆਪਾਂ ਵੱਧ ਤੋਂ ਵੱਧ ਹਿੱਸਾ ਪਾਇਆ ਕਰੀਏ ਤੇ ਫਿਰ ਕੋਈ ਹੋਰ ਨਵੀਂ ਸਰਕਾਰ ਨਾ ਉੱਠ ਕੇ ਆਪਣੇ ਮੂਹਰੇ ਕੋਈ ਇਹੋ ਜਿਹਾ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।